ਜ਼ਿਲ੍ਹਾ ਹੁਸ਼ਿਆਰਪੁਰ ਦੀ ਪੁਲਿਸ ਨੇ ਬੀਤੀ ਤੇਈ ਅਪ੍ਰੈਲ ਨੂੰ ਕਸਬਾ ਮੁਕੇਰੀਆਂ ਵਿਖੇ ਸੁਨਿਆਰੇ ਦੀ ਦੁਕਾਨ ਤੇ ਹੋਈ ਲੱਖਾਂ ਦੀ ਲੁੱਟ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ ਛੇ ਵਿਅਕਤੀਆਂ ਨੂੰ ਭਾਰੀ ਮਾਤਰਾ ਵਿੱਚ ਅਸਲੇ ਸਮੇਤ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀਡੀ ਸਰਬਜੀਤ ਸਿੰਘ ਵਾਹੀਆ ਨੇ ਦੱਸਿਆ ਕਿ ਮਿਤੀ ਤੇਈ ਅਪ੍ਰੈਲ ਦੀ ਰਾਤ ਨੂੰ ਮੁਕੇਰੀਆਂ ਵਿਖੇ ਸਥਿਤ ਜੋੜਾ ਜਿਊਲਰ ਨਾਮਕ ਦੁਕਾਨ ਤੋਂ ਕਰੀਬ ਅੱਠ ਹਮਲਾਵਰਾਂ ਨੇ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਤੋਂ ਬਾਅਦ ਚੋਣ ਜਾਬਤਾ ਲੱਗਾ ਹੋਣ ਕਾਰਨ ਹੁਸ਼ਿਆਰਪੁਰ ਪੁਲਿਸ ਵੱਲੋਂ ਇਹ ਇੱਕ ਬਹੁਤ ਵੱਡਾ ਚੈਲੰਜ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਕਰਦਿਆਂ ਰੋਹਿਤ ਨਾਮਕ ਇੱਕ ਵਿਅਕਤੀ, ਜੋ ਕਿ ਹੁਸ਼ਿਆਰਪੁਰ ਦਾ ਸੀ, ਨੂੰ ਬੀਤੇ ਦਿਨੀ ਦੋ ਪਿਸਟਲ ਸਮੇਤ ਗ੍ਰਿਫਤਾਰ ਕੀਤਾ ਸੀ, ਜਿਸ ਕੋਲੋਂ ਕੀਤੀ ਪੁੱਛਗਿੱਛ ਦੌਰਾਨ ਹੀ ਇਹ ਖੁਲਾਸਾ ਹੋਇਆ ਸੀ ਕਿ ਜੋੜਾ ਜਿਊਲਰ ਦੇ ਮਾਲਕ ਦੇ ਹੀ ਕਹਿਣ ਤੇ ਉਸਨੇ ਆਪਣੇ ਅੱਠ ਸਾਥੀਆਂ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਐਸਪੀਡੀ ਸਰਬਜੀਤ ਸਿੰਘ ਵਾਹੀਆ ਨੇ ਦੱਸਿਆ ਕਿ ਇਸ ਤੋਂ ਬਾਅਦ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਕੁੱਲ ਛੇ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਹੈ, ਜਦਕਿ ਬਾਕੀ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਪੁਲਿਸ ਨੇ ਇਨ੍ਹਾਂ ਦੋਸ਼ੀਆਂ ਪਾਸੋਂ ਭਾਰੀ ਮਾਤਰਾ 'ਚ ਅਸਲਾ ਤੇ ਨਕਦੀ ਵੀ ਬਰਾਮਦ ਕੀਤੀ ਹੈ। ਪੁਲਿਸ ਨੇ ਖੁਲਾਸਾ ਕੀਤਾ ਕਿ ਦੁਕਾਨ ਦੇ ਮਾਲਕ ਨੇ ਕਾਫੀ ਮਾਤਰਾ ਵਿੱਚ ਕਰਜ਼ਾ ਦੇਣਾ ਸੀ, ਜਿਸ ਦੇ ਚੱਲਦਿਆਂ ਹੀ ਉਸ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਸਾਜ਼ਿਸ਼ ਰਚੀ ਸੀ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਤੇਈ ਤਰੀਕ ਨੂੰ ਰਾਤ ਨੂੰ ਇਹ ਵਾਰਦਾਤ ਹੋਈ ਸੀ ਮੁਕੇਰੀਆਂ ਪੁਲਿਸ ਸਟੇਸ਼ਨ ਦੇ ਕੋਲ ਔਰ ਉਹਦੇ ਸੰਬੰਧ ਵਿੱਚ ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਐਫ I R ਦਰਜ ਕੀਤੀ ਔਰ ਫਰਦਰ ਉਹਦੀਆਂ ਇਨਵੈਸਟੀਗੇਸ਼ਨ ਵੱਖ-ਵੱਖ ਟੀਮਾਂ, ਸੀ ਆਈ ਦੀਆਂ ਟੀਮਾਂ ਸਾਡੀਆਂ, ਕਿਉਂਕਿ ਕੋਡ ਆਫ ਕੰਡਕਟ ਲੱਗਾ ਹੋਇਆ ਔਰ ਇਹੋ ਜਿਹੀ ਵਾਰਦਾਤ ਹੋਣੀ ਬੜੀ ਮੰਦਭਾਗੀ ਹੁੰਦੀ ਹੈ।
ਜੀ। ਜੀ।
ਪਰੰਤੂ ਜਦੋਂ ਫਰਦਰ ਇਨਵੈਸਟੀਗੇਸ਼ਨ ਕਰਦੇ ਕਰਦੇ ਅਸੀਂ ਛੱਬੀ ਤਰੀਕ ਨੂੰ ਇੱਕ ਰੋਹਿਤ ਅੰਡਾ ਨਾਂ ਦਾ ਬੰਦਾ ਆ, ਉਹਨੂੰ ਅਸੀਂ ਗ੍ਰਿਫਤਾਰ ਕੀਤਾ।
ਜੀ।
ਉਹਦੀ ਗ੍ਰਿਫਤਾਰੀ ਤੇ ਬਾਅਦ ਜਦੋਂ ਫਰਦਰ ਇੰਟਰੋਗੇਸ਼ਨ ਚੱਲੀ, ਕਿਉਂਕਿ ਉਹਦੇ ਕੋਲ ਦੋ ਅ, ਬੜੇ ਵਧੀਆ ਕੁਆਲਿਟੀ ਦੇ, ਇੱਕ ਤੀਹ ਬੋਰ ਦਾ ਔਰ ਇੱਕ ਬੱਤੀ ਬੋਰ ਦਾ ਵੈਪਨਸ ਰਿਕਵਰ ਹੋਏ ਔਰ ਉਸ ਵਾਰਦਾਤ ਦੇ ਵਿੱਚ ਵੀ ਜਿਹੜੇ ਦੇਖੇ ਗਏ ਸੀ ਵੈਪਨ, ਉਹ ਸੇਮ ਸੀਗੇ ਜਿਹੜੇ ਸਿਲਵਰ ਕਲਰ ਦੇ ਜੋ ਸਾਨੂੰ ਦੱਸਿਆ ਗਿਆ ਸੀ।
ਜੀ।
ਔਰ ਉਹਦੇ ਵਿੱਚ ਜਿਹੜੀ ਸਭ ਤੋਂ ਹੈਰਾਨਗੀ ਦੀ ਗੱਲ ਸੀ ਵੀ ਉਹ ਡੀ ਵੀ ਆਰ ਵੀ ਜਾਂਦੇ ਹੋਏ ਲਾਹ ਕੇ ਲੈ ਗਏ, ਜਿਹਦੇ ਤੋਂ ਸਾਨੂੰ ਲੱਗਦਾ ਸੀ ਵੀ ਲੋਕਲ ਬੰਦੇ ਹੀ ਹੈ ਜਿਹੜੇ ਆਪਣੀ ਪਛਾਣ ਲੁਕਾਉਣ ਲਈ ਡੀ ਵੀ ਆਰ ਵੀ ਲੈ ਗਏ, ਕਿ ਮੁਕੇਰੀਆਂ ਦੇ ਲੋਕਲ ਹੀ ਹੈ ਬੰਦੇ।
ਜੀ।
ਔਰ ਲੇਕਿਨ ਇਹ ਹੁਸ਼ਿਆਰਪੁਰ ਦਾ ਸੀ, ਲਿੰਕ ਜੁੜ ਨਹੀਂ ਰਿਹਾ ਸੀ। ਜਦ ਫਰਦਰ ਇੰਟਰੋਗੇਸ਼ਨ ਕੀਤੀ ਔਰ ਕੁਛ ਹੋਰ ਟੈਕਨੀਕਲ ਸਾਨੂੰ ਹੈਲਪ ਹੋਈ, then ਫਿਰ ਇਹਨੇ ਰੋਹਿਤ ਨੇ ਆਪਣਾ ਡਿਸਕਲੋਜ਼ਰ ਕੀਤਾ ਵੀ ਇਹ ਵਾਰਦਾਤ ਜਿਹੜੀ ਆ ਜੋੜਾ ਜਿਊਲਰਸ ਵਾਲਿਆਂ ਨੇ, ਮਾਲਕ ਨੇ ਸਾਨੂੰ ਪੈਸੇ ਦੇ ਕੇ ਆਪ ਹੀ ਕਰਾਈ, ਪ੍ਰੀ ਪਲਾਨ ਕਰਾਈ ਆ।
ਪ੍ਰੀ ਪਲਾਨ ਕਰਵਾਈ ਉਹਨਾਂ ਨੇ। ਜੀ।
ਔਰ ਉਹਦੀ ਇੰਟਰੋਗੇਸ਼ਨ ਜਦੋਂ ਫਰਦਰ ਅਸੀਂ ਬੰਦੇ ਅੱਗੇ ਤੋਂ ਅੱਗੇ ਰਾਉਂਡ ਅਪ ਕੀਤੇ, ਟੋਟਲ ਅੱਠ ਬੰਦੇ ਇਸ ਵਾਰਦਾਤ 'ਚ ਇਨਵੋਲਵ ਹੋਏ, ਕਿਉਂਕਿ ਡਾਇਰੈਕਟਲੀ ਉਹ ਰੋਹਿਤ ਨੂੰ ਜਾਣਦਾ ਨਹੀਂ ਸੀ।
ਜੀ। ਜੀ।
ਇੱਕ ਲੋਕਲ ਉਹਦਾ ਦੋਸਤ ਸੀ ਪ੍ਰਹਲਾਦ, ਪ੍ਰਹਲਾਦ ਦਾ ਉਹ ਅੱਗੇ ਰਾਣਾ ਜਾਣਦਾ ਸੀ, ਰਾਣੇ ਨੂੰ ਅੱਗੇ ਇਹ ਰੋਹਿਤ ਜਾਣਦਾ ਸੀ। ਔਰ ਉਸ ਚੇਨ ਦੇ ਵਿੱਚ ਹੀ ਇੱਕ ਦੋ ਬੰਦੇ ਹੋਰ ਹਾਲੇ ਮਿਸਿੰਗ ਹੈਗੇ ਆ, ਕਿਉਂਕਿ ਛੇ ਬੰਦੇ ਅਸੀਂ ਰਾਉਂਡ ਅਪ ਕਰ ਲਏ ਹੈਗੇ ਆ, ਦੋ ਬੰਦੇ ਸਾਡੇ ਹਾਲੇ ਪੈਂਡਿੰਗ ਹੈਗੇ ਆ, ਉਹ ਵੀ ਇਹਨਾਂ ਦੇ ਦੋਸਤ ਹੈਗੇ ਆ।
ਜੀ।
ਇਹਨਾਂ ਸਾਰਿਆਂ ਨੇ ਛੇ ਲੱਖ 'ਚ ਗੱਲ ਕੀਤੀ ਔਰ ਜਿਹਨੇ ਗਾਂਹ ਗੱਲ ਕਰਾਈ, ਉਹਨੇ ਲੱਖ ਰੱਖ ਕੇ ਪੰਜ ਲੱਖ ਅੱਗੇ ਦੇ ਦਿੱਤਾ। ਗਾਂਹ ਕਰਦੇ ਕਰਦੇ ਜਿਹੜੇ ਬੰਦਿਆਂ ਤਿੰਨਾਂ ਨੇ ਵਾਰਦਾਤ ਕੀਤੀ ਸੀ, ਉਹਨਾਂ ਵਿੱਚੋਂ ਦੋ ਅਸੀਂ ਰਾਉਂਡ ਅਪ ਕਰ ਲਏ ਹੈਗੇ ਆ, ਵੈਪਨ ਫੜ ਲਏ ਹੈਗੇ, ਡੀ ਵੀ ਆਰ ਰਿਕਵਰ ਕਰ ਲਿਆ ਹੈਗਾ ਔਰ ਉਹਨਾਂ ਨੂੰ ਡੇਢ ਲੱਖ ਰੁਪਈਆ ਹੀ ਪਹੁੰਚਿਆ ਸੀ। ਬਾਕੀ ਦੇ ਪੈਸੇ ਜਿਹੜੇ ਪਿਛਲੇ ਬੰਦੇ ਜਿਹੜੇ ਗਾਂਹ ਤੋਂ ਗਾਂਹ ਗੱਲ ਕਰਾਉਣ ਵਾਲੇ ਸੀ, ਉਹਨਾਂ ਨੇ ਆਪਣੇ ਆਪਣੇ ਪੈਸੇ ਰੱਖ ਕੇ ਅੱਗੇ ਫਾਰਵਰਡ ਕਰੀ ਗਏ। ਇਹ ਹੁਣ ਤੱਕ ਦੀ ਇਹ ਸਾਡੀ ਇਨਵੈਸਟੀਗੇਸ਼ਨ 'ਚ।